ਅਸੀਂ ਜੀ ਕੰਮ ਕਰਦੇ ਹਾਂ, ਮੇਰੇ ਬ੍ਰਦਰ ਸੀ ਕਰਨੈਲ ਸਿੰਘ, ਉਹ ਬਹੱਤਰ ਤੋਂ ਕੰਮ ਅਸੀਂ ਸਟਾਰਟ ਕੀਤਾ ਸੀ ਅਤੇ ਉੱਨੀ ਸੌ ਬਿਆਸੀ ਦੇ ਵਿੱਚ ਮੈਂ ਇਸ ਕੰਮ ਦੇ ਵਿੱਚ ਆ ਗਿਆ।
ਹਾਂਜੀ, ਠੀਕ ਹੈ ਜੀ।
ਉਦੋਂ ਤੋਂ ਲੈ ਕੇ ਹੁਣ ਵੀ ਤੱਕ ਸਾਡੀ ਦੂਜੀ ਪੀੜ੍ਹੀ ਆ ਗਈ ਇਸ ਕੰਮ ਨੂੰ।
ਠੀਕ ਹੈ ਜੀ।
ਅਤੇ ਟਰੈਕਟਰ ਜਿੰਨੇ ਵੀ ਅਸੀਂ ਰੱਖਦੇ ਹਾਂ, ਸਾਰੇ ਇੱਕ ਨੰਬਰ ਰੱਖਦੇ ਹਾਂ, ਬਹੁਤ ਸਾਫ਼, ਕੋਈ ਰੰਗ ਪੇਂਟ ਨਹੀਂ ਹੋਇਆ, ਇਹ ਸਾਰਾ ਰੀਜਨਲ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਚਾਰ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਆਇਓ, ਕੋਈ ਵਾਧਾ ਘਾਟਾ ਕਰ।
ਹਾਂਜੀ ਹਾਂਜੀ,
ਸੀ ਆਰ ਡੀ ਇਹ ਹੈਗਾ ਜੀ ਤੇਈ ਮਾਡਲ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਗਿਆਰਾਂ
ਇੰਜਨ ਗੇਅਰ ਦੀ ਗਾਰੰਟੀ ਹੈ ਤਾਂ ਹੀ ਪੰਪ ਸ਼ੀਲਡ ਆ, ਪੰਪ ਤੇ ਸੀਲਾਂ ਲੱਗੀਆਂ, ਪੱਟੀਆਂ ਨਹੀਂ ਅਜੇ ਨਾ।
ਪੱਟੀਆਂ ਨਹੀਂ ਪੰਪ ਦੇ ਬਾਈ ਕਹਿੰਦਾ ਸੀਲਾਂ ਵੀ ਲੱਗੀਆਂ ਪਈਆਂ ਨੇ, ਪੱਟੀਆਂ ਨਹੀਂ ਬਾਈ ਅਜੇ।
ਆਹ ਦੇਖ ਲਓ, ਅਜੇ ਤਾਂ ਹੀ ਪੰਪ ਖੁੱਲਿਆ ਨਹੀਂ ਟਰੈਕਟਰ ਦਾ।
ਉਹ ਦਿਖਾ ਦੇ ਜਸਪ੍ਰੀਤ।
ਇਹ ਬਾਈ ਜੀ ਮਾਡਲ ਹੈਗਾ ਦੋ ਹਜ਼ਾਰ ਸੱਤ, ਪੰਜਾਬ ਨੰਬਰ ਆ, ਇਹਦੀ ਚਿੱਪ ਵਾਲੀ ਆਰਸੀ ਆ, ਦੋ ਹਜ਼ਾਰ ਪੈਂਤੀ ਤਾਈਂ ਆਰਸੀ ਪਾਸ ਆ।
ਅੱਛਾ, ਲਓ ਵੀ ਮਿੱਤਰੋ, Moga tractor Mandi ਤੇ ਪਹੁੰਚੇ ਆ, ਸਾਡੇ ਨਾਲ ਸਰਦਾਰ ਜੀ ਜੁੜੇ ਨੇ। ਸਤਿ ਸ੍ਰੀ ਅਕਾਲ ਮਸਤਾਨ ਸਿੰਘ ਜੀ।
ਚੱਲ
ਤੇ ਸਰ ਕਿੰਨਾ ਕੁ ਪੁਰਾਣਾ ਕੰਮ ਆਪਣਾ?
ਅਸੀਂ ਜੀ ਕੰਮ ਕਰਦੇ ਹਾਂ, ਮੇਰੇ ਬ੍ਰਦਰ ਸੀ ਕਰਨੈਲ ਸਿੰਘ, ਉਹ ਬਹੱਤਰ ਤੋਂ ਕੰਮ ਅਸੀਂ ਸਟਾਰਟ ਕੀਤਾ ਸੀ ਅਤੇ ਉੱਨੀ ਸੌ ਬਿਆਸੀ ਦੇ ਵਿੱਚ ਮੈਂ ਇਸ ਕੰਮ ਦੇ ਵਿੱਚ ਆ ਗਿਆ ਅਤੇ ਉਦੋਂ ਤੋਂ ਲੈ ਕੇ ਹੁਣ ਵੀ ਤੱਕ ਸਾਡੀ ਦੂਜੀ ਪੀੜ੍ਹੀ ਆ ਗਈ ਇਸ ਕੰਮ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਟਰੈਕਟਰ ਜਿੰਨੇ ਵੀ ਅਸੀਂ ਰੱਖਦੇ ਹਾਂ, ਸਾਰੇ ਇੱਕ ਨੰਬਰ ਰੱਖਦੇ ਹਾਂ, ਬਹੁਤ ਸਾਫ਼ ਅਤੇ ਕੋਈ ਉਹਦੇ 'ਚ ਗੜਬੜ ਨਹੀਂ ਹੁੰਦੀ ਕਿਸੇ ਕਿਸਮ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਹ ਟਰੈਕਟਰ ਜਿਹੜਾ ਹੈਗਾ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਜੌਂਡੀਅਰ, ਚਾਰੇ ਟਾਇਰ, ਹਾਂ ਪੰਜਾਹ ਪੰਜਾਹ ਡੀ ਆ, ਚਾਰੇ ਟਾਇਰ ਨਵੇਂ ਆ ਇਹਦੇ ਅਤੇ ਕੋਈ ਰੰਗ ਪੇਂਟ ਨਹੀਂ ਹੋਇਆ, ਇਹ ਸਾਰਾ ਰੀਜਨਲ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਪੰਜਾਹ ਪੰਜਾਹ ਡੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚਾਰ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਆਇਓ, ਕੋਈ ਵਾਧਾ ਘਾਟਾ ਕਰ।
ਹਾਂਜੀ ਹਾਂਜੀ। ਤੇ ਮੂਹਰੇ ਸੋਨਾਲੀਕਾ ਆ ਗਿਆ ਅੰਕਲ ਜੀ ਸੱਠ ਦਾ।
ਇਹ ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਅਤੇ ਇਹਦਾ ਵੀ ਸਾਰੇ ਟਾਇਰ ਟੂਰ ਸਾਰਾ ਰੀਜਨਲ ਹੀ ਆ ਸਾਰਾ ਟਰੈਕਟਰ, ਅਤੇ ਛੇ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ, ਮੌਕੇ 'ਤੇ ਵੀਹ ਪੱਚੀ ਹਜ਼ਾਰ ਦਾ ਮਾਣ ਕਰ ਦਾਂਗੇ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚੇਂਜਰ ਮੈਟ ਚ ਆ ਮਿੱਤਰੋ, ਉਨੀ ਬੈਕ ਉਨੀ ਮੂੰਹ ਨੂੰ।
ਹਾਂ, ਚੇਂਜਰ ਬੈਡ 'ਤੇ, ਹਾਂਜੀ ਹਾਂ, ਪੰਜਾਹ ਪੰਜਾਹ ਡੀ ਫੋਰ ਬਾਏ ਫੋਰ ਆ ਜੀ, ਇਹ ਸੋਲਾਂ ਮਾਡਲ ਆ ਜੀ, ਰੰਗ ਪੇਂਟ ਦਾ ਰੀਜਨਲ ਆ ਜੀ, ਬੰਪਰ ਛਤਰੀ ਸਭ ਕੁਛ ਓਕੇ ਆ ਅਤੇ ਜਗਰਾਉਂ ਨੰਬਰ ਆ, ਸੋਲਾਂ ਮਾਡਲ ਆ, ਇਹ ਵੀ ਦੇ ਦਾਂਗੇ ਛੇ ਲੱਖ ਵੀਹ ਹਜ਼ਾਰ।
ਤੇ ਮੂਹਰੇ ਫੇਰ ਪੰਜਾਹ ਪੰਜਾਹ ਡੀ ਆ ਗਿਆ। ਠੀਕ ਹੈ ਜੀ, ਠੀਕ ਹੈ ਜੀ, ਠੀਕ, ਹਾਂਜੀ, ਠੀਕ ਹੈ ਜੀ, ਠੀਕ। ਛੇ ਲੱਖ ਵੀਹ ਹਜ਼ਾਰ ਦਾ।
ਹਾਂਜੀ।
ਠੀਕ ਹੈ ਜੀ। ਮੂਹਰੇ ਆ ਗਿਆ ਸੱਠ ਫਾਰਮ ਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਈ ਪੀ ਆਈ, ਇਹ ਮਾਡਲ ਹੈਗਾ ਦੋ ਹਜ਼ਾਰ ਇੱਕੀ ਅਤੇ ਇਹਦਾ ਰੇਟ ਹੈਗਾ ਛੇ ਲੱਖ ਪਚਾਸੀ ਹਜ਼ਾਰ ਜੀ।
ਹਾਂਜੀ, ਠੀਕ ਹੈ ਜੀ, ਹਾਂਜੀ,
ਇਹ ਵੀ ਮੌਕੇ 'ਤੇ ਮਾਨਤਾਨ ਕਰ ਦਾਂਗੇ ਤੁਹਾਡਾ, ਰੰਗ ਰੰਗ ਪੇਂਟ ਸਾਰਾ ਰੀਜਨਲ ਜੀ।
ਠੀਕ ਹੈ ਜੀ। ਮੂਹਰੇ ਆ ਗਿਆ।
ਆਹ ਟਰੈਕਟਰ ਆ ਗਿਆ ਜੀ ਸੱਤ ਸੌ ਪਚਵੰਜਾ ਮਹਿੰਦਰਾ ਸੀ ਆਰ ਡੀ, ਇਹ ਹੈਗਾ ਜੀ ਤੇਈ ਮਾਡਲ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ ਜੀ, ਗਿਆਰਾਂ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਗਿਆਰਾਂ ਲੱਖ ਦਾ ਬਣ ਜੂਗਾ ਜੀ ਟਰੈਕਟਰ।
ਹਾਂਜੀ
ਮਿੱਤਰੋ ਬਹੁਤ ਸੋਹਣਾ ਟਰੈਕਟਰ ਹੈ ਤੇ ਫੋਰ ਵੀਲ ਚ ਹੈ।
ਹਾਂਜੀ ਹਾਂਜੀ। ਸਾਡੇ ਆਉਣ ਦਾ ਪਤਾ ਹੈਗਾ ਜਿਹੜਾ ਹੈਗਾ, ਉਹ ਕਰਨੈਲ ਟਰੈਕਟਰ ਸੇਲਜ਼, ਬੁੱਘੀਪੁਰਾ ਚੌਂਕ ਅਤੇ ਲੁਧਿਆਣਾ ਰੋਡ, ਮਸਤਾਨ ਸਿੰਘ ਨਾਮ ਮੇਰਾ।
ਬੈਟ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਫੋਨ ਨੰਬਰ ਵੀ ਤੁਹਾਨੂੰ ਮਿਲ ਹੀ ਗਿਆ ਅਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ।
ਤੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਦੱਸੋ ਆਪਣੀ, ਪਿੰਡ ਕਿਹੜਾ?
ਬਾਈ ਜੀ ਮੰਗੇ ਵਾਲਾ ਪਿੰਡ ਆ, ਮੋਗਾ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ, ਇੱਥੋਂ ਹੈਗਾ ਮੋਗੇ ਤੋਂ ਵੀਹ ਕਿਲੋਮੀਟਰ ਜੀ।
ਇੱਥੋਂ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ? ਵੀਹ ਕਿਲੋਮੀਟਰ।
ਹਾਂਜੀ,
ਤੇ ਜਿਹੜੇ ਟਰੈਕਟਰ ਤੇ ਰੱਖਦੇ ਆ, ਉੱਚੇ ਮਾਡਲ ਤੇ ਰੱਖਦੇ ਆ?
ਟਰੈਕਟਰ ਸਾਰੇ ਹੁੰਦੇ ਰਲਵੇਂ ਵੀਰੇ।
ਰਲ ਵਿੱਚ ਵੀ ਕੱਟ ਲੈਂਦੇ ਆ।
ਹਾਂ, ਵਿੱਚ ਵੀ ਕੱਟ ਲੈਨੇ।
ਠੀਕ ਹੈ ਜੀ।
ਤੇ ਕਾਪੀ ਕਾਗਜ਼ਾਂ ਦੇ
ਕਾਪੀ ਕਾਗਜ਼ਾਂ ਦੀ ਗਾਰੰਟੀ ਵੀਰੇ, ਹਾਂ, ਜਿੰਨੇ ਸਾਲ ਬੰਦਾ ਟਰੈਕਟਰ ਰੱਖੂਗਾ ਉਨੇ ਸਾਲਾਂ ਦੀ ਗਾਰੰਟੀ।
ਗਾਰੰਟੀ ਫੁੱਲ, ਜਿੰਨੇ ਸਾਲ ਰੱਖੂਗਾ।
ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਇਹ ਤੋਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ ਬਾਈ, ਦੱਸੀ ਇਹਦੇ ਬਾਰੇ ਕਰਾ।
ਬਾਈ ਜੀ, ਮਾਡਲ ਹੈਗਾ ਦੋ ਹਜ਼ਾਰ ਦੋ, ਪੰਜਾਬ ਨੰਬਰ ਹੈ, ਡਬਲ ਕਲੱਚ ਆ, ਛੇ ਝਰੀ ਟਰੈਕਟਰ ਆ, ਟਾਇਰ ਨੱਬੇ ਪੈਸੇ ਚਾਰੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰ ਚੌਕੜਾ ਨੱਬੇ ਪੈਸੇ ਨੇ।
ਹਾਂਜੀ, ਮਗਲੀ ਜੋੜੀ ਗੁੱਡੀਅਰ ਦੀ ਆ, ਅਗਲੇ ਛੇ ਪੰਜਾਹ ਸੋਲਾਂ ਦੇ ਅਪੋਲੋ ਦੇ।
ਠੀਕ ਹੈ। ਤੇ ਟਰੈਕ ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਦੇਖ ਸਕਦੇ ਹੋ, ਸੋਹਣਾ ਟਰੈਕਟਰ, ਰੰਗ ਪੇਂਟ ਦਾ ਵੀ ਸੋਹਣਾ ਬਾਈ, ਸਾਰਾ ਰੇਨ ਵਾਲਾ।
ਓਰੀਜਨਲ ਟਰੈਕਟਰ ਆ ਵੀਰੇ ਸਾਰਾ,
ਤੇ ਇੰਜਨ ਗੇਅਰ ਦਾ
ਇੰਜਨ ਗੇਅਰ ਦੀ ਗਾਰੰਟੀ ਹੈ ਤਾਂ ਹੀ। ਪੰਪ ਸ਼ੀਲਡ ਆ, ਪੰਪ ਤੇ ਸੀਲਾਂ ਲੱਗੀਆਂ, ਪੱਟੀਆਂ ਨਹੀਂ ਅਜੇ ਨਾ।
ਪੱਟੀਆਂ ਨਹੀਂ, ਪੰਪ ਦੇ ਬਾਈ ਕਹਿੰਦਾ ਸੀਲਾਂ ਵੀ ਲੱਗੀਆਂ ਪਈਆਂ ਨੇ, ਪੱਟੀਆਂ ਨਹੀਂ ਬਾਈ ਅਜੇ।
ਆਹ ਦੇਖ ਲਓ, ਅਜੇ ਤਾਂ ਪੰਪ ਖੁੱਲਿਆ ਨਹੀਂ ਟਰੈਕਟਰ ਦਾ।
ਉਹ ਦਿਖਾ ਦੇ ਜਸਪ੍ਰੀਤ। ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਦੋ ਹਜ਼ਾਰ ਦੋ ਆ ਗਿਆ ਸੀ, ਤੇ ਰੇਟ
ਰੇਟ ਬਾਈ ਜੀ ਦੋ ਲੱਖ ਤੇ ਅੱਸੀ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨ। ਠੀਕ ਹੈ। ਉਹ ਗਟਾਰਾਂ ਤਾਂ ਨਹੀਂ ਦਿੰਦੇ ਵਿੱਚ?
ਉਹਨਾਂ ਦਾ ਗਟਾਰਾ ਦਾ ਕਾਹਦੇ ਕਹਿੰਦੇ ਵਿਚਾਰੀਆਂ ਇੱਥੇ ਰਹਿ ਜਾਣਗੀਆਂ।
ਠੀਕ ਹੈ। ਮੂਰੇ ਆ ਗਿਆ ਸੱਠ ਫਾਰਮ, ਦੱਸੀ ਬਾਈ ਇਹਦੇ ਬਾਰੇ।
ਹਾਂਜੀ, ਇਹ ਬਾਈ ਜੀ ਮਾਡਲ ਹੈਗਾ ਦੋ ਹਜ਼ਾਰ ਸੱਤ, ਪੰਜਾਬ ਨੰਬਰ ਆ, ਇਹਦੀ ਚਿੱਪ ਵਾਲੀ ਆਰਸੀ ਆ, ਦੋ ਹਜ਼ਾਰ ਪੈਂਤੀ ਤਾਈਂ ਆਰਸੀ ਪਾਸ ਆ।
ਅੱਛਾ, ਠੀਕ ਹੈ,
ਬੰਦੇ ਦੇ ਪ੍ਰੂਫ ਸਾਰੇ ਆਧਾਰ ਕਾਰਡ ਵਗੈਰਾ ਨਾਲ ਮਿਲੂਗਾ।
ਠੀਕ ਹੈ। ਤੇ ਰੰਗ ਪੇਂਟ ਦਾ
ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ।
ਸਾਰਾ ਰੀਜਨਲ, ਇੰਜਨ ਗੇਅਰ ਦਾ ਗਾਰੰਟੀ ਹੈ।
ਹਾਂਜੀ, ਇੰਜਨ ਗੇਅਰ ਦੀ ਵੀ ਗਾਰੰਟੀ ਆ,
ਦੇਖ ਸਕਦੇ ਹੋ ਤੁਸੀਂ, ਕਨੋਪੀ ਵਗੈਰਾ ਲੱਗੀ ਹੋਈ ਹੈ, ਨਾਲ ਹੀ ਦੇਣਾ।
ਸਮਾਨ ਸਾਰਾ ਨਾਲ ਹੀ ਦੇਣਾ ਜੀ। ਹਾਂਜੀ,
ਠੀਕ ਹੈ। ਟਰੈਕਟਰ ਸੋਹਣਾ ਟਰੈਕਟਰ ਆ ਬਾਈ। ਤੇ ਮਾਡਲ ਇਹ ਸੱਤ ਆ ਗਿਆ, ਰੇਟ
ਰੇਟ ਬਾਈ ਜੀ ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਦੋ ਸੌ ਪਚੱਤਰ ਡੀ I Mahindra, ਦੱਸੀ ਬਾਈ ਇਹਦੇ ਬਾਰੇ।
ਬਾਈ ਜੀ, ਮਾਡਲ ਦੋ ਹਜ਼ਾਰ, ਨੰਬਰ ਪੰਜਾਬ, ਦੋ ਸੌ ਪਝੱਤਰ ਟੀ ਯੂ, ਚਾਰੇ ਟਾਇਰ ਨਵੇਂ ਆ, ਮਗਲੀ ਜੋੜੀ ਗੁੱਡੀਅਰ ਦੀ ਆ, ਅਗਲੇ ਜੇ ਕੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਮਰਗਾੜ ਮਰਗੂੜ ਸਾਰੇ ਨਾਲ ਦੇ ਆ, ਇੰਜਨ ਗੇਅਰ ਦੀ ਗਾਰੰਟੀ ਆ।
ਠੀਕ ਹੈ ਜੀ। ਇੰਜਨ ਗੇਅਰ ਦੀ ਗਾਰੰਟੀ ਹੈ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਬਾਈ।
ਹਾਂਜੀ,
ਟਰੈਕਟਰ ਰੰਗ ਪੇਂਟ ਦਾ
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਵੀਰੇ।
ਸਾਰਾ ਰੇਨ ਵਾਲਾ ਰੰਗ ਪੇਂਟ ਦਾ। ਤੇ ਮਾਡਲ ਇਹ ਭਰਾ ਕਿੰਨੇ ਆ ਗਿਆ?
ਮਾਡਲ ਦੋ ਹਜ਼ਾਰ,
ਦੋ ਹਜ਼ਾਰ। ਤੇ ਰੇਟ ਦੋ ਲੱਖ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਇਹਦਾ ਮੁੱਲ ਆ ਜੀ ਦੋ ਲੱਖ ਰੁਪਏ। ਹਾਂਜੀ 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 ਹੋ ਜੂ।
ਇਸ ਤੋਂ ਇਲਾਵਾ ਬਾਈ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ
ਹੋਰ ਬਾਈ ਆਪਣੇ ਕੋਲੇ ਪੰਜ ਸੌ ਪਚਵੰਜਾ ਅਰਜਨ ਘਰੇ ਖੜਾ।
ਘਰੇ?
ਹਾਂਜੀ, ਛੇ ਮਾਡਲ ਆ ਜੀ,
ਠੀਕ ਆ। ਕਿੰਨੇ ਮਾਡਲ ਆ ਉਹ? ਤੇ ਡਿਮਾਂਡ?
ਤਿੰਨ ਲੱਖ ਰੁਪਈਆ, ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਚੌਕੜਾ ਰੁਪਈਆ।
ਹਾਂਜੀ, ਹੋਰ ਬਾ ਹੋਰ ਤਾਂ ਸੇਲ ਹੋ ਗਿਆ, ਚਾਰ ਟਰੈਕਟਰ ਆ।
ਤੇ ਹੋਰ ਚਾਰ ਟਰੈਕਟਰ ਨੇ, ਚਾਰ ਟਰੈਕਟਰ ਹੀ ਨੇ ਬਾਈ ਕੋਲੇ, ਹੋਰ ਸੇਲ ਹੋ ਗਏ।
ਹਾਂਜੀ,
ਤੇ ਬਾਈ ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਬਾਈ ਸਤਾਨਵੇਂ ਅੱਠ ਸੌ ਬਾਰਾਂ ਅਠਾਰਾਂ ਸੱਤ ਸੌ ਚੌਂਤੀ,
ਰਿਪੀਟ ਕਰਿਓ।
ਸਤਾਨਵੇਂ ਅੱਠ ਸੌ ਬਾਰਾਂ ਅਠਾਰਾਂ ਸੱਤ ਸੌ ਚੌਂਤੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ,
ਗੁਰਪ੍ਰੀਤ ਮੇਰਾ ਨਾਮ, ਮੰਗੇ ਵਾਲਾ ਪਿੰਡ ਹੈ।
ਮੰਗੇ ਵਾਲਾ ਪਿੰਡ ਹੈ।
ਹਾਂਜੀ,
ਧੰਨਵਾਦ ਬਾਈ ਜੀ ਬਹੁਤ ਬਹੁਤ ਜਾਣਕਾਰੀ ਦੇਣ ਲਈ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਬਾਈ।
ਮਿਹਰਬਾਨੀ।
ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।